ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਲੱਗੇ ਹੋਏ ਬਾਈ, ਪਾਣੀ ਛੱਡਤਾ ਆਪਾਂ ਨੇ, ਮੀਂਹ ਪੈ ਗਿਆ, ਨਜ਼ਾਰਾ ਆ ਗਿਆ। ਤੇ ਲਿਫਾਫਾ ਲੱਗੇ ਹੋਏ ਵੱਟ ਪਰ ਲਾਉਣ। ਭਾਣਜਾ ਵੀ ਪਹੁੰਚਿਆ ਹੋਇਆ, ਇੱਕ ਬੰਦਾ ਵੀ ਰੱਖਿਆ ਹੋਇਆ ਅੱਜ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਬੜੇ ਲਿਬੜੇ ਆ, ਪਟਕਾ ਪੁਟਕਾ ਵੀ ਲਬੇੜਿਆ ਨਾਲ। ਛੱਡਤਾ ਪਾਣੀ ਅੱਜ ਜੀ। ਐ ਮਨਿੰਦਰ ਸਿਆਂ, ਪਾਣੀ ਛੱਡਤਾ ਬਾਈ, ਉੱਧਰ ਵੀ ਆਪਾਂ ਨੇ ਲਿਫਾਫਾ ਲਾਤਾ। ਆਹ ਦੇਖ ਲਓ, ਚੱਲਦੀ ਕਹੀ ਭਈਏ ਦੇ ਬਰਾਬਰ ਪੂਰੀ। ਹੈਂ? ਚੈਲੰਜ ਲਾਉਂਦਾ, ਅੱਛਾ, ਉਹਦੇ ਨਾਲ ਚੈਲੰਜ ਲਾਉਂਦਾ ਬਾਈ। ਦੇਖ ਲਓ, 8 ਸਾਲ ਦਾ, 9 ਸਾਲ ਦਾ ਬੰਦਾ, ਜਵਾਕ, 50 ਸਾਲ ਦੇ ਬੰਦੇ ਨਾਲ ਲਾਉਂਦਾ, 40 ਸਾਲ ਦੇ ਨਾਲ। ਇੱਧਰ ਛੱਡਤਾ ਪਾਣੀ। ਉਹ ਪਰਾਂ ਵੀ ਆਪਾਂ ਨੇ ਲਿਫਾਫਾ ਲਾਤਾ ਬਾਈ, ਉਹ ਵੱਟ ਲਾਗ, ਗੰਨੇ ਲਾਗ ਲਾਗ। ਤੇ ਆਹ ਕਿੱਲੇ ਨੂੰ ਪਾਣੀ ਛੱਡਤਾ ਅੱਜ। ਪਾਵਰ ਆ ਗਈ, ਜਾਣੀ ਕਿ ਲੱਗਦਾ ਨਹੀਂ ਤਾਂ ਵੀ ਆ ਜੂਗੀ। ਕੱਲ੍ਹ ਨੇਰੀ ਚੱਲੀ ਬਾਈ ਬਹੁਤ, ਮੀਂਹ ਹੋ ਗਿਆ ਸੋਹਣਾ ਵਧੀਆ, ਤੇ ਉਹਦੇ ਕਰਕੇ ਪਾਣੀ ਭੱਜਿਆ ਜਾ ਰਿਹਾ। ਇਹ ਭਰ ਦੇਣਾ 2-3 ਘੰਟੇ ਚ ਪੂਰਾ ਪਾਣੀ, ਖੇਤ ਪੂਰਾ ਭਰ ਜੂਗਾ। ਤੇ ਇੱਧਰ ਲੱਗੇ ਹੋਏ ਬਾਈ, ਲੱਗੇ ਲਿਫਾਫਾ ਲਾਉਣ। ਤੇ ਇਹਦਾ ਨਜ਼ਾਰਾ ਬਾਈ, ਇੱਧਰ ਵੀ ਲਾਤਾ ਥੋੜ੍ਹਾ ਜਿਹਾ। ਤੇ ਕੱਖ ਨਹੀਂ ਹੁੰਦਾ, ਇੱਕ ਖੱਡ ਨਹੀਂ ਪੈਂਦੀ, ਖੱਡਾਂ ਬਹੁਤ ਪੈਂਦੀਆਂ। ਨਹੀਂ, ਆਹ ਉੱਚਾ ਖੇਤ ਆ, ਉਹ ਨੀਵਾਂ ਪਰਲਾ, ਤੇ ਖੱਡਾਂ ਬਹੁਤ ਪੈਂਦੀਆਂ। ਇਹਦਾ ਨਜ਼ਾਰਾ ਰਹਿੰਦਾ ਲਿਫਾਫੇ ਦਾ। ਉਹ ਪਰਾਂ ਪਰਾਂ ਤਾਂ ਐਨ ਲਾਤਾ ਆਪਾਂ ਨੇ। ਬਾਕੀ ਬੰਦੇ ਅੱਜ ਚੜ੍ਹੇ ਆ ਬਾਈ, ਦੇਖਦੇ ਕਦ ਪਹੁੰਚਦੇ ਆ। ਇਹ ਦੋ ਬੰਦੇ ਆਏ ਤੇ ਉੱਦਣ, ਉਹ ਉਹਨਾਂ ਜੀਰੀ ਨਹੀਂ ਲਾਉਣੀ ਆਉਂਦੀ, ਉਹ ਨੌਕਰੀ ਨੁਕਰੀ ਕਰ ਲਈ ਕਿਸੇ ਬੰਦਿਆਂ ਨਾਲ। ਤੇ ਤਿੰਨ ਚਾਰ ਬੰਦੇ ਆ ਇਹਨਾਂ ਤੇ, ਦੇਖਦੇ ਆ ਅੱਜ ਜਾਂ ਕੱਲ੍ਹ ਨੂੰ ਇਹਨਾਂ ਦੇ ਪਨੀਰੀ ਲੱਗ ਜਾਣਾ ਆਪਾਂ ਨੇ ਪਟਾਉਣ। ਝੱਲੀਆਂ ਵਾਲੀ ਮੋਟਰ ਵੀ ਅੱਜ ਚਲਾ ਦੇਣੀ ਬਾਈ ਆਪਾਂ ਨੇ। ਆਹ ਦੇਖ ਲਓ ਚੱਪਲਾਂ ਕਿੱਥੇ ਫਿਰਦੀਆਂ ਮਨਿੰਦਰ ਦੀਆਂ। ਮੈਂ ਲਵਾਉਣਾ, ਮੈਂ ਮੋਟਰ ਲੱਗ ਗਿਆ ਤਾ ਚਲਾਉਣ, ਉੱਧਰ ਲੰਘ ਗਿਆ ਤਾ, ਕਹਿੰਦੇ ਮੋਟਰ ਚਲਾ ਦੇ, ਭਰੂੰਗਾ ਜਾਨੂੰ। ਬਾਕੀ ਸਲਾਬਾ ਜਿਹਾ ਹੋ ਗਿਆ ਬਾਈ, ਮੀਂਹ ਸੋਹਣਾ ਹੋ ਗਿਆ, ਚਲੋ ਗਰਮੀ ਤੇ ਵੀ ਰਾਹਤ ਆ। ਹੁਣ 9 ਵਜੇ ਹੋਏ ਆ, ਦੇਖ ਲਓ, ਨਹੀਂ 9 ਵਜੇ ਖੜ੍ਹ ਨਹੀਂ ਹੁੰਦਾ ਖੇਤਾਂ 'ਚ। ਤੇ ਠੰਡਾ ਪਿਆ ਅੱਜ ਮੌਸਮ, ਜਿੰਨਾ ਹੋ ਗਿਆ ਵਧੀਆ ਹੋ ਗਿਆ ਬਾਈ ਮੀਂਹ। ਅੱਧ ਬੱਲੇ ਲਾ ਦਿੱਤਾ ਆਪਾਂ ਨੇ ਦੋਨੇ ਸਾਈਡ। ਤੇ ਮਿਲਿਆ ਆਪਾਂ ਨੂੰ 120 ਰੁਪਏ ਕਿੱਲੋ ਬਾਈ ਲਿਫਾਫਾ, 5 ਫੁੱਟ ਦਾ ਇਹ ਚੌੜਾਈ 'ਚ। ਤੇ ਜੇ ਆਪਾਂ ਇੱਕ ਸਾਈਡ ਲਾਉਣਾ ਹੁੰਦਾ ਏ ਵੱਟ ਤੇ, ਫਿਰ ਆਪਾਂ ਗੱਭੇ ਤੇ ਆ ਦੇਖੋ ਲਾਈਨ ਬਣੀ ਹੋਈ ਆ, ਲਾਈਨ ਬਣੀ ਹੋਈ ਆ, ਫੇਰ ਅੱਧਾ ਉਰੇ ਤੇ ਪਾੜ ਲੈਂਦੇ ਜੇ ਇੱਕ ਸਾਈਡ ਲਾਉਣਾ ਹੋਵੇ। ਹੁਣ ਆਪਾਂ ਨੇ ਤਾਂ ਪੱਲੇ ਲਾਉਣਾ ਹੋਣਾ, ਆਪਾਂ ਨੇ ਪਾੜਿਆ ਨਹੀਂ, ਤੇ ਫਿਰ ਲੋੜ ਨਹੀਂ ਪੈਂਦੀ। ਇਹ 5 ਫੁੱਟਾ ਕਾਗਜ਼ ਆ ਬਾਈ, 120 ਰੁਪਏ ਕਿੱਲੋ ਮਿਲਿਆ। ਇੱਕ ਸਾਲ ਲਾ ਦਿੰਨੇ ਆਪਾਂ। ਹੁਣ ਇੱਧਰ ਕਰਦਾ ਚੌੜਾ।
ਬਰਾਬਰ ਕਹੀ ਚਲਾਉਂਦਾ ਬਾਈ, ਬਰਾਬਰ। ਇਹਨੂੰ ਕਹਿੰਦੇ ਆ ਵੀ ਖੜ ਜਾ, ਖੜ ਜਾ, ਇਹ ਨਹੀਂ ਖੜਦਾ ਹੈਗਾ। ਰੋਕ ਲਓ ਜਿੰਨਾ ਮਰਜ਼ੀ, ਰੁਕਦਾ ਨਹੀਂ ਹੈ। ਤੇ ਆਹ ਵੱਟ ਆਪਾਂ ਨੇ ਲਿਪ ਦੇਣੀ। ਆਹ ਖੇਤ ਥੋੜਾ ਜਿਹਾ ਬਰਾਬਰ ਆ, ਇਹ ਨਹੀਂ ਆਪਾਂ ਨੇ ਲਾਉਣਾ ਇਹਦੇ ਕਾਗਜ਼ ਪਰ, ਆਹ ਵੱਟ ਪਰ ਇਹਨੂੰ ਲਿਪ ਦੇਣਾ ਆਪਾਂ ਨੇ ਕੱਦੂ 'ਚ। ਬਾਕੀ ਚੱਲ ਪਿਆ ਬਾਈ ਪਾਣੀ। ਮੀਂਹ ਤਾਂ ਤਕਰੀਬਨ ਸਾਰੇ ਏਰੀਏ 'ਚ ਪੈ ਗਿਆ ਬਾਈ। ਰਾਹਤ ਮਿਲੀ ਥੋੜੀ ਜਿਹੀ ਗਰਮੀ ਤੇ। ਫਿਰ ਖਾਨੇ ਰੋਟੀ ਪਾਣੀ, ਝੱਲੀਆਂ ਵੀ ਲਾਉਣਾ ਇਹ ਤੇ ਬਾਅਦ। ਇੱਧਰ ਤਾਂ ਤਕਰੀਬਨ ਆਪਣੇ ਖੇਤ ਤਿਆਰ ਆ। ਮਾੜੀ ਮੋਟੀ ਜਿਹੀ ਵੱਟਾਂ ਨੂੰ ਲਾਉਣੀ, ਮਿੱਟੀ ਲਾ ਦੇਣੀ ਨਾਲ ਲੱਗਦੀ ਸੈੱਟ, ਕਹੀ ਫੇਰ ਦੇਣੀ। ਉਹ ਦਮ ਲੈ ਲਾ ਬਾਈ, ਪਾਣੀ ਪੂਣੀ ਪੀ ਲਾ ਤੂੰ। ਓ ਮਨਿੰਦਰ, ਪਾਣੀ ਪੂਣੀ ਪੀ ਲਾ, ਮੋਟਰ ਚੱਲ ਪਈ।
ਇਹਨੂੰ ਲਿਆ ਦੇ ਪਾਣੀ, ਆਹ ਮੰਗਦਾ।
ਕੌਣ? ਉਹ ਪੀ ਲਾ ਪਾਣੀ ਜੇ ਪੀਣਾ। ਪਾਣੀ ਪੀ ਆ ਜੇ ਪੀਣਾ।
ਪਾਣੀ ਸਾਫ਼ ਆ ਗਿਆ।
ਹਾਂ, ਆ ਗਿਆ।
ਰੁਕ ਜਾ, ਥੋੜਾ ਰਹਿ ਗਿਆ, ਲਾ ਪੀ।
ਚੱਲ ਆ, ਲਾ ਲਾ ਫਿਰ।
ਲਾ ਦੇ।
ਮਨਿੰਦਰ, ਤੂੰ ਰੁਕ ਜਾ, ਮੈਂ ਕਰਦਾ ਇੱਧਰਲੀ ਸਾਈਡ, ਇੱਕ ਸਾਈਡ ਇਹਨੂੰ ਕਰ ਲੈਣ ਦੇ। ਦਮ ਲੈ ਲਾ ਤੂੰ।
ਚਲੋ ਬਈ।
ਦੱਬ ਦੋ ਸਵਾਰ ਕੇ ਇੱਧਰ ਤੇ, ਇੱਧਰ ਜ਼ਿਆਦਾ ਜ਼ਰੂਰੀ ਮਨਿੰਦਰ, ਇੱਧਰ ਤੇ ਖੱਡ ਪੈਣੀ ਹੈ ਜੇ ਪੈਣੀ ਹੈ ਇਹਨੂੰ। ਉਹ ਹਟ ਜਾ ਬਾਈ ਤੂੰ।
ਮੈਂ ਪਾਣੀ ਭਰ ਦੇਣਾ, ਇਹ ਤਾਂ ਪਤਾ ਵੀ ਨਹੀਂ ਚੱਲਣਾ, ਨਾਲੇ ਕਾਗਜ਼ ਦੱਬਿਆ ਹੋਇਆ।
ਹੈਂ, ਹਾਂ, ਉਹਦੇ ਡੱਕਾ ਵੀ ਲੱਗ ਜਾਣਾ ਇਹਦੇ ਉੱਪਰ, ਕਾਗਜ਼ ਦੇ।
ਖੱਡ ਪੈ ਨਹੀਂ ਸਕਦੀ।
ਖੱਡ ਕਿਆ ਪੈਣੀ, ਖੱਡ ਨਾ ਕੱਖ ਹੋਣਾ ਨਾ ਖੱਡ ਪੈਣੀ। ਡਬਲ ਨਜ਼ਾਰੇ ਆ, ਦੋ ਨਜ਼ਾਰੇ ਲੈਣੇ। ਬਲ ਪੈ ਗਿਆ, ਬਲ ਕੱਢ ਮਾੜਾ ਜਿਹਾ।
ਇੱਧਰ ਤਾਂ ਮਿੱਟੀ ਲਾਈ ਆ।
ਮਨਿੰਦਰ, ਰੁਕ ਜਾ।
ਉੱਚਾ ਰਹੇ ਵੇ ਮਾੜਾ ਜਿਹਾ।
ਬਲ ਪੈ ਗਿਆ ਤੇ ਕਿੰਨਾ, ਆ ਦੇ ਕਿੰਨਾ ਕਾਗਜ਼ ਨੂੰ।
ਕੋਈ ਗੱਲ ਨਹੀਂ, ਤਾਂ ਫਾਲਤੂ ਇੱਧਰ ਤਾਂ ਫਾਲਤੂ ਆਏ, ਕੋਈ ਗੱਲ ਨਹੀਂ।
ਹੈਂ? ਉਧਰ ਚੱਕ ਵੀ ਨਾ ਹੋ ਜਾਵੇ। ਉਹ ਖੜ ਜਾ ਯਾਰ ਤੂੰ।
ਆ ਥੱਲੇ ਖਿੱਚ ਲੈ ਲੰਬੜਦਾਰ ਮਾੜਾ ਜਿਹਾ।
ਹਾਂ, ਇਹ ਖਿੱਚ ਲਾ। ਉਹ ਮਨਿੰਦਰ ਰੁਕਿਆ, ਹੁਣ ਕਿੱਥੇ ਖਿੱਚ ਹੋ ਜੂ? ਤਾਂ ਹੀ ਤੁਹਾਨੂੰ ਕਹਿੰਦਾ ਵੀ ਵਲ ਕੱਢ ਲੋ। ਬਰਾਬਰ ਰੱਖੋ, ਐਂ ਖਿੱਚ ਕੇ ਰੱਖ।
ਮਹਿੰਦਰ, ਫੜ ਲਾ ਮਾੜਾ ਜਿਹਾ, ਉਧਰ ਮਿੱਟੀ ਚੜਾ ਦੇ, ਫੜੀ। ਇੱਥੇ ਰੱਖੀ ਪੈ ਰਿਹਾ।
ਸਤਿ ਸ੍ਰੀ ਅਕਾਲ ਜੀ।
ਆ ਗਏ ਜੀ ਹੁਣ ਘਰਾਂ। ਹਾਂ। ਬੱਕਰੀਆਂ ਨੂੰ ਕੱਖ ਪਾਉਣ ਲੱਗੇ ਆ।
ਠੀਕ ਆ। ਇੱਕ ਬੱਕਰੀ ਬਿਮਾਰ ਆ ਆਪਣੀ।
ਹਾਂ।
ਡਾਕਟਰ ਨੂੰ ਫੋਨ ਕਰਨਾ ਦਾ।
ਕਰਿਆ ਜੀ।
ਉਹਦੇ ਟੀਕਾ ਲਾ ਕੇ ਜਾ, ਕੋਈ ਕੱਖ ਨਹੀਂ ਖਾਂਦੀ।
ਟੀਕਾ ਨਹੀਂ, ਦਵਾਈ ਦਊਗਾ, ਬੱਕਰੀਆਂ ਦੇ ਨਹੀਂ ਲੱਗਦੇ ਟੀਕੇ।
ਜਾ ਕੇ ਲਾ ਕੇ ਜਾਂਦਾ ਅੱਗੇ।
ਸਾਡੇ ਤਾਂ ਲਾ ਕੇ ਨਹੀਂ ਜਾਂਦਾ।
ਹਾਂ, ਸਾਡਾ ਡਾਕਟਰ ਤਾਂ ਲਾ ਕੇ ਜਾਂਦਾ।
ਅਸੀਂ ਤਾਂ ਆਪੇ ਡਾਕਟਰ ਆ, ਘਰਾਂ ਹੀ ਦਵਾਈ ਦੇ ਦਿੰਦੇ, ਜਦੇ ਲੋਟ ਹੋ ਜਾਂਦੀ ਹੈ।
ਸਹੀ ਆ। ਤੇ ਤੂੰ ਦੇ ਦੇ ਹੁਣ, ਕਿਹੜੀ ਦਵਾ ਚਾਹੀਦੀ ਆ?
ਦਵਾਈ ਮੈਂ ਪੁੱਛਿਆ ਆਪਣੇ ਪਾਪੇ ਨੂੰ।
ਹਾਂ।
ਮੇਰੇ ਪਾਪਾ ਕਹਿੰਦੇ ਸ਼ੀਸ਼ੀ ਆ ਕੋਈ।
ਹਾਂ।
ਉਹਨੇ ਮੇਰੇ ਦਾਦੇ ਦੇ ਪੁੱਛਿਆ ਨਹੀਂ ਆ।
ਹਾਂ, ਤੇ ਦਾਦੇ ਨੂੰ ਪੁੱਛਣਾ ਤਾਂ ਜਿਹੜਾ ਮਾਹਿਰ ਆ, ਡਾਕਟਰ ਆ ਸੀ।
ਜਾਣਾ ਹੀ ਜੱਗੇ ਨੇ ਮਾਮੇ ਨੇ ਅੱਜ ਮੈਨੂੰ ਛੱਡਣ, ਜਾਂ ਪੁੱਛ ਲੂਗਾ।
ਲੈ ਹੁਣ ਕਿੱਥੇ ਜਾਣਾ, ਕੱਦੂ ਦਾ ਕਰਨਾ।
ਲੈ,
ਹੁਣ ਜਾਣਾ ਹੈ?
ਹਾਂ।
ਕੱਦੂ ਦਾ ਤਾਂ ਟਾਈਮ ਆ ਗਿਆ। ਅੱਜ ਕੱਦੂ ਸ਼ੁਰੂ ਕਰਨਾ, ਅੱਜ ਕਹਿੰਦਾ ਮੈਂ ਜਾਣਾ। ਤੇ ਕੱਦੂ ਕੌਣ ਕਰਾਊਗਾ?
ਛੁੱਟੀਆਂ ਗਈਆਂ ਮੁੱਕ ਭਾਈ ਮਨਿੰਦਰ ਦੀਆਂ, ਹਨਾ ਮਨਿੰਦਰ?
ਘਰਾਂ ਵੀ ਮੋਟਰ ਕੱਢੀ ਹੋਈ ਆ।
ਹੈਂ?
ਆ ਮੋਟਰ ਕੱਢੀ ਹੋਈ ਘਰਾਂ ਵੀ, ਕਰੰਟ ਆਉਣ ਲੱਗ ਗਿਆ।
ਕਾਹਤੇ ਕੱਢਤੀ? ਅੱਛਾ, ਤੇ ਸੜ ਗਈ।
ਕਿਹੜੀ ਮੋਟਰ 'ਚ?
ਉਧਰ ਗੋਸਣ ਆਉਣ ਲੱਗ ਗਿਆ।
ਗੋਸਣ ਵਾਲੀ ਜ਼ਮੀਨ 'ਚ।
ਇਹ ਕਰਾ ਸੜ ਗਈ ਹੋਣੀ ਆ।
ਫਿਰ ਜੀਰੀ ਲਾਤੀ ਹੋਣੀ ਉੱਥੇ ਤਾਂ?
ਪਤਾ ਨਹੀਂ। ਹਾਂ, ਲਾਤੀ ਰੂ।
ਫਿਰ ਪਾਣੀ ਕਿੱਕਣਾ ਲਾਉਂਗੇ ਉਹਨੂੰ?
ਜਨਰੇਟਰ ਠੋਕ ਦਾਂਗੇ ਅਸੀਂ ਤਾਂ।
ਜਨਰੇਟਰ ਕਿੱਕਣਾ ਚੱਲੂਗੇ ਜਾਂ ਮੋਟਰ ਹੀ ਕੱਢਤੀ?
ਜਾਂ ਮੋਟਰ ਹੀ ਨਹੀਂ ਹੈਗੀ।
ਲਾਗ ਵਾਲਿਆਂ ਦੀ ਮੋਟਰ ਹੈਗੀ ਸਾਡੇ।
ਹੈਂ?
ਅੱਛਾ, ਲਾਗ ਹੈਗੀ ਕਹਿੰਦਾ ਮੋਟਰ।
ਅੱਛਾ, ਉਹ ਪਰ ਜੀਰੀ ਲਾਤੇ ਉੱਥੇ,
ਬੋਤਲ ਭਰ ਕੇ ਆਏ ਆ।
ਆ ਜਾ ਫਿਰ ਭਰ ਲੈਂਦੇ ਆ, ਫਿਰ ਭਰ ਲੈਂਦੇ ਆ, ਫਿਰ ਭਰ ਲੈਂਦੇ ਆ, ਹੋਰ ਬੋਤਲ ਭਰ ਲੈਂਦੇ ਆ, ਕੈਨੀ ਭਰ ਲੈਂਦੇ ਆ।
ਉੱਥੇ ਤੇ ਭਰ ਲਾ, ਉੱਥੇ ਤੇ ਭਰ ਲੈਣੀ ਆ। ਇਹ ਕਹਿੰਦਾ
ਮੋਟਰ ਤਾਂ ਚੱਲਦੀ ਆ ਨਾਲੇ ਯਾਰ ਉੱਥੇ।
ਇਹ ਚੱਲਦੀ ਠੀਕ ਆ, ਭਰ ਕੇ ਫਿਰ ਵੀ ਰੱਖ ਲਾ, ਲੋੜ ਪੈਂਦੀ ਓ ਰਹਿੰਦੀ ਹੈ।
ਹਾਂ, ਟਰੈਕਟਰ ਵਾਲੇ ਬੰਦੇ ਨੂੰ ਤਾਂ ਲੋੜ ਪੈਂਦੀ ਰਹਿੰਦੀ।
ਬਾਕੀ ਦੇਖ ਲੈ ਕੱਖ ਹੁਣ ਹੈਗੇ।
ਹਾਂ, ਕੱਖ ਦਾ ਕੱਖ ਦਾ ਮਸ਼ੀਨ ਉਹਦਾ ਬਹੁਤ ਪਿਆ।
ਹੈਂ? ਹੈਂ? ਨਾ ਨਾ, ਤਾਂ ਇਹਨਾਂ ਮੂਹਰੇ ਆ ਬਹੁਤ ਆ ਪਏ ਰਹੇ।
ਇਹਨਾਂ ਬਾਰੇ ਤਾਂ ਔਖਾ ਹੈ।
ਹੋਰ ਪਾ ਦੇ ਆ ਤਸਲਾ ਭਰਿਆ ਹੋਇਆ। ਇਹ ਤਾਂ ਪਏ ਵੀ ਬਹੁਤ ਆ, ਖਾ ਲਏ ਇਹਨਾਂ ਨੇ। ਹੁਣ ਚੱਲਦੀ ਚਰੀ ਬਾਈ ਇਹਨਾਂ ਨੂੰ। ਚਰੀ ਖਾਂਦੇ ਆ ਜੀ?
ਚਰੀ, ਹਾਂ, ਚਰੀ ਨੂੰ ਖਾਂਦੇ ਆ, ਮੱਕੀ ਨੂੰ ਜ਼ਿਆਦਾ ਖਾਂਦੇ।
ਮੱਕੀ ਜ਼ਿਆਦਾ ਖਾਂਦੇ ਆ।
ਮੱਕੀ 'ਚ ਨਾ ਦਾਣਾ ਹੁੰਦਾ ਏ।
ਮੱਕੀ ਦਾਣਾ ਨਹੀਂ, ਉਹ ਹਰੀ ਜ਼ਿਆਦਾ ਹੁੰਦੀ ਹੈ।
ਨਹੀਂ ਨਾਨੇ, ਸਾਡੇ ਵਾਲੇ ਤਾਂ ਮੱਕੀ ਪਾਉਂਦੇ ਤੇ ਅਸੀਂ, ਹਨਾ, ਜਦ ਮੱਕੀ ਪਾਉਂਦੇ ਤੇ ਨਾ ਦਾਣਾ ਹੁੰਦਾ ਤਾ ਉਸ ਮੱਕੀ 'ਚ, ਦਾਣਾ ਦਾਣਾ ਖਾ ਲੈਂਦੀ ਤੇ ਪੱਤੇ ਪੱਤੇ ਛੱਡ ਦਿੰਦੀਆਂ ਤੀ। ਅਸੀਂ ਕੱਢਦੇ ਨਹੀਂ ਤੇ ਪੱਤੇ ਜਦ ਤੱਕ ਖਾਂਦੀਆਂ ਨਹੀਂ।
ਬਸ ਠੀਕ ਹੈ।
ਹੁਣ ਕਿੰਨੀਆਂ ਬੱਕਰੀਆਂ ਸਾਡੇ ਕੋਲ?
ਸਾਡੇ ਕੋਲ ਚਾਰ, ਤਿੰਨ, ਦੋ ਛੇਲੀਆਂ, ਇੱਕ ਬੱਕਰੀ ਸੂਣੇ ਵਾਲੀ, ਇੱਕ ਛੇਲਾ।
ਇੱਕ ਛੇਲਾ, ਚਾਰ ਨਾਗ ਆ।
ਚਾਰ ਦੋ ਛੇ ਹੋ ਜਾਣੇ, ਬੱਕਰੀ ਨੇ ਸੂ ਪੈਣਾ ਹੁਣ ਮਹੀਨੇ ਸੀ। ਹੈਂ?
ਸੂ ਪੈਣਾ ਸਾਡੀ ਬੱਕਰੀ ਨੇ ਤਾਂ ਨੌਵੇਂ ਮਹੀਨੇ 'ਚ। ਨਹੀਂ, ਨੌਵੇਂ 'ਚ ਨਹੀਂ, ਅੱਠਵੇਂ 'ਚ ਸੂ ਜਾਣਾ।
9ਵੇਂ ਮਹੀਨੇ ਤੱਕ, 8ਵੇਂ
ਅੱਠਵੇਂ।
ਹਾਂ, ਮੇਰੇ ਬਾਬੇ ਦਾ ਥੋੜ੍ਹਾ ਜਿਹਾ ਪਹਿਲਾਂ।
ਤਰੀਕ ਨੋਟ ਕਰੀ ਹੋਈ ਆ ਉਹਨਾਂ ਨੇ।
ਅੱਛਾ, ਤੇ ਜਿੱਦਣ ਦੇ ਗੱਭਣ ਹੋਈ ਹੋਣੀ ਉਦੋਂ ਦੇ ਕਰੀ ਹੋਣੀ।
ਤਰੀਕ ਥੋੜੀ ਨੋਟ ਕਰੀ ਐਕਣਾ ਹੀ ਆ ਬਸ ਸਾਡਾ ਤਾਂ।
ਹਾਂ, ਅੱਛਾ।
ਤੁਸੀਂ ਇਹ ਤਰੀਕਾ ਨੋਟ ਕਰਨਾ ਫਿਰ। ਤੁਹਾਡੇ ਕੋਲ ਜ਼ਿਆਦਾ ਹੈ, ਫਿਰ ਤੁਹਾਨੂੰ ਪਤਾ ਨਹੀਂ ਚੱਲਦਾ।
ਤਾਂ ਫਿਰ ਸਾਨੂੰ ਨੋਟ ਕਰਨੀਆਂ ਪੈਂਦੀਆਂ।
ਚੱਲ ਬਸ ਬਥੇਰੇ ਆ।
ਪੱਧਰੇ 'ਚ ਕਰ ਦੋ। ਜਿੱਦਣ ਦਾ ਬਾਈ ਆਇਆ ਮੌਜ ਆ, ਕੱਖ ਕੰਡਾ ਇਹ ਪਾਉਂਦਾ ਏ, ਪਾਣੀ ਬੱਕਰੀਆਂ ਨੂੰ ਇਹ ਪਿਲਾਉਂਦਾ, ਫੀਡ ਇਹ ਪਾਉਂਦਾ ਏ, ਸਾਰਾ ਕੰਮ ਇਹੀ ਕਰਦਾ।
ਚੱਲੀਏ। ਉਹ ਨਹੀਂ ਖਾਂਦੀ ਯਾਰ।
ਚੋ ਵੀ ਲੰਦਾ ਬੱਕਰੀਆਂ ਨੂੰ ਬਾਈ, ਚੋਣਾ ਵੀ ਸਿੱਖ ਗਿਆ ਹੁਣ।
ਸੋਨਾ ਸਿੱਖ ਗਿਆ।
ਅੱਜ ਹੁਣ ਵੀ ਚੋਈ ਤੀ ਨੇ ਪਹਿਲਾਂ।
ਅੱਛਾ, ਕਿਹੜੀ ਜੋਈ ਦੀ?
ਪਤਾ ਨਹੀਂ। ਆ ਲਈ
ਉਹ ਤੀ ਇਹ ਡੱਬੀ, ਉਹ ਇੱਧਰ ਇੱਧਰ ਆ ਫਿਰਦੀ ਆ ਉਹ ਡੱਬੀ,
ਡੱਬੀ।
ਆਏ।
ਆ ਡੱਬੀ, ਆ ਡੱਬੀ ਚੋਈ ਤੀ।
ਸਿੱਖ ਗਿਆ ਬਾਈ, ਹੁਣ ਤਾਂ ਸਾਰੀਆਂ ਬੱਕਰੀਆਂ ਚੋ ਲੈਂਦਾ ਏ। ਕਹਿੰਦਾ ਹੁਣ ਮੈਂ ਗੈਂ ਸਿੱਖਣੀ ਆ, ਹੁਣ ਗੈਂ ਚੋਈ ਕਰਨੀ।
ਆ
ਗਾਂ ਤਾਂ ਹਾਲੇ ਸਾਲ ਸਹੀ ਦੇਖੂਗਾ।
ਭੌਂਕਦੀ ਆ ਬੱਕਰੀ, ਭੌਂਕਦੀ
ਹਾਂ, ਰਾਤ ਵੀ ਬਿਮਾਰ ਹੈ,
ਬਿਮਾਰ ਆ ਇਹ, ਢਿੱਲੀ ਆ।
ਰਾਤ ਵੀ ਕੱਖ ਨਹੀਂ ਖਾਧੇ ਨੇ।
ਆ।
ਫੀਡ ਖਾ ਲਈ ਕੱਲ, ਮੈਂ ਫੀਡ ਪਾਈ ਜੀ।
ਫਿਰ ਜਾ ਠੀਕ ਹੋਣੀ ਆ ਉਹਨੇ। ਰਾਤ ਨੂੰ ਬਿਮਾਰ ਹੋ ਜਾਂਦੀ ਆ, ਕਿਆ ਪਤਾ ਲੱਗਦਾ ਘੜੀ 'ਚ ਬਿਮਾਰ ਹੋ ਜਾਂਦੀ ਆ।
ਹਾਂ, ਪਤਾ ਤਾਂ ਲੱਗ ਗਿਆ ਜਾਂ ਕੱਖ ਨਹੀਂ ਖਾਧੇ, ਪਤਾ ਤਾਂ ਲੱਗੇ ਗਿਆ ਤਾਂ ਵੀ ਹੁਣ ਬਿਮਾਰ ਹੈ ਇਹ। ਤਾਂ ਹੀ ਜਦ ਦੁੱਧ ਵੀ ਨਹੀਂ ਤਾਂ ਹੀ ਤਾਰਿਆ, ਖਲਾਰੂਆਂ ਨੇ ਚੁੰਘਿਆ ਹੀ ਨਹੀਂ।
ਤੇ ਹੁਣ ਡਾਕਟਰ ਨੇ ਆ ਜਾਣਾ 10 ਕੁ ਵਜੇ। ਹਾਂ, ਖਲਾਰੂ ਨੇ ਚੁੰਗਿਆ ਨਹੀਂ ਆ।
ਦੁੱਧ ਹੋਊਗਾ ਤਾਂ ਹੀ ਦਊਗੀ।
ਖਲਾਰੂ ਹੁਣ ਭੁੱਖੇ ਬੈਠੇ ਹੋਣੇ।
ਮਾੜਾ ਮੋਟਾ ਹੋਇਆ ਡੋਕੇ ਚੁੰਘੇ ਇਹਨਾਂ ਨੂੰ। ਬਾਕੀ ਦੋਇਆਂ ਨੂੰ ਚੁੰਘਾ ਦੋ, ਦੂਈਆਂ ਬੱਕਰੀਆਂ ਨੂੰ।
ਬੱਕਰੀ ਖੜਦੀ ਹੋਣੀ ਸੀ ਹੁਣ। ਕਿਹੜੇ ਦੂਈਆਂ ਬੱਕਰੀਆਂ
ਇੱਕ ਤਾਂ ਚੋਲੀ ਦਾ, ਇੱਕ ਨੂੰ ਮੈਂ ਚੁੰਘਾ ਦਿੱਤਾ ਪਹਿਲਾਂ,
ਬਸ ਠੀਕ ਹੈ,
ਉਹਨਾਂ ਨੂੰ ਚੁੰਘਾ ਦੇਣਾ ਵਾ। ਇਹ ਕਿਹੜੇ
ਆਪੇ ਪੀ ਜਾਣਾ ਵਿੱਚੇ ਆ, ਪਲ ਜਾਣਾ ਇਹਨਾਂ ਨੇ ਇੱਕ ਨਹੀਂ।
ਹਾਂ
ਹੁਣ ਬਾਈ 2 ਤੇ 3 ਹੋ ਗਏ। ਪਿਛਲੀ ਵੀਡੀਓ ਤੁਸੀਂ ਦੇਖਿਆ ਤਾਂ 2 ਤੇ ਹੁਣ 3 ਆ। ਇੱਕ ਆ ਭੂਰੀ ਵੀ ਸੂਪੀ ਤੀ ਆ ਬੱਕਰੀ। ਉਹ ਤਿੰਨ ਬੈਠੇ ਆ, ਤਿੰਨੇ ਛੇਲੇ ਆ, ਤਿੰਨ ਛੇਲੇ ਆ। ਮਨਿੰਦਰ, ਸਾਡੇ ਕੋਲ 4 ਛੇਲੇ ਹੋ ਗਏ ਹੁਣ, ਪੰਜ, ਇੱਕ ਬੜਾ ਬੜਾ, ਇੱਕ ਉਹ ਬੜਾ ਏ, ਪੰਜ ਹੋ ਗਏ ਹੁਣ ਸਾਡੇ ਕੋਲ।
ਪੰਜ ਹੈ।
ਚਾਰ ਛੋਟੇ ਆ, ਇੱਕ ਬੜਾ ਏ, ਇੱਕ ਬੋਕ ਆ ਬੜਾ।
ਕਿਆ ਨਾਮ ਰੱਖਿਆ ਇਹਨਾਂ ਦਾ?
ਕਿਆ ਨਾਮ ਰੱਖੀਏ ਹੁਣ? ਹੈਂ, ਦੱਸ ਕੋਈ ਨਾਮ ਰੱਖੀਏ। ਤਿੰਨ ਹੋ ਗਏ, ਦੋ ਦਾ ਤਾਂ ਦੱਸ ਦੇ। ਇੱਕ ਦਾ ਨਾਮ ਮਨਿੰਦਰ, ਇੱਕ ਦਾ ਤੇਗ।
ਹਾਂ
ਹਾਂ, ਤੇਗਵੀਰ ਸਿੰਘ। ਲੋਟ ਨਹੀਂ ਦੋਵੇਂ ਭਾਣਜਿਆਂ ਦਾ ਨਾਮ ਰੱਖ ਦਿੰਦੇ। ਉਹ ਮਨਿੰਦਰ ਆ ਜੇਬਾਂ ਏ, ਜੇਬਾਂ ਏ ਭਾਈ। ਚੱਲੀਏ ਫਿਰ, ਪਾਈਏ ਰੂਟਾਵੇਟਰ।
ਚਲੋ ਚਲੋ।
ਨਾਮ ਤਾਂ ਦੱਸ ਦੋ ਕਿਆ ਰੱਖਣੇ ਆ?
ਨਾਮ ਲਵ ਕੁਸ਼, ਲਵ ਕੁਸ਼।
ਹੈਂ, ਕੁਸ਼? ਮਨਿੰਦਰ, ਲਵ ਕੁਸ਼ ਹੁੰਦਾ?
ਹਾਂ,
ਹਾਂ, ਹੋਰ ਕਿਆ ਹੁੰਦਾ?
ਖੁਸ਼ ਹੁੰਦਾ
ਤੇ ਲਵ ਖੁਸ਼ ਹੋ ਗਈ ਫਿਰ, ਲਵ ਖੁਸ਼।
ਹਾਂ ਨਾ, ਨਾਨੇ ਦੱਸ ਦੇ ਆ ਕੇ ਯਾਰ ਮਾੜਾ ਜਿਹਾ।
ਇਹਦਾ ਛੇਲੇ, ਦੂਏ ਛੇਲੇ ਦਾ,
ਖੁਸ਼ ਕਿਹੜਾ ਨਾਮ ਆ? ਖੁਸ਼।
ਖੁਸ਼
ਕੁਸ਼ਨ ਤਾਂ ਉਹ ਹੁੰਦਾ ਪਿੱਲੋ,
ਦੂਏ ਛੇਲੇ ਦਾ।
ਹੈਂ,
ਸਰਾਣਾ ਨੂੰ ਕਹਿੰਦੇ ਕੁਸ਼ਨ।
ਕੁਸ਼ਨ, ਕੁਸ਼ਨ ਨਹੀਂ, ਖੁਸ਼।
ਉਹ ਲਵ ਖੁਸ਼, ਲਵ ਖੁਸ਼ ਨਾਮ ਤਾਂ।
ਲਵ ਖੁਸ਼ ਹੋਣਾ, ਲਵ ਖੁਸ਼ ਨਹੀਂ, ਖੁਸ਼।
ਹਾਂ ਹਾਂ, ਇੱਕ ਉਹਦੇ ਨਾਲ ਬੜੂ ਰੱਖ ਦੋ ਜਿਹੜਾ ਦੂਆ ਕੱਲਾ।
ਉਹ ਤਾਂ ਛੋਟਾ ਹੈ ਸਾਰੇ ਨਾਲ ਤੇ,
ਹਾਂ,
ਉਹਦਾ ਛੋਟੂ ਰੱਖੋ, ਛੋਟੂ।
ਉਹ ਤਾਂ ਛੋਟਾ ਹੈ।
ਛੋਟੂ ਰੱਖ ਦੋ ਫਿਰ, ਉਹਦਾ ਨਾਮ ਛੋਟੂ ਰੱਖ ਦੋ।
ਚਲੋ ਫਿਰ ਚੱਲੀਏ।
ਪਾਣੀ ਭਰ ਲਾ ਬੋਤਲ।
ਬਾਕੀ ਤੇਗਵੀਰ ਨੂੰ ਲਿਆਉਣਾ ਦਾ, ਉਹ ਵੀ ਬੱਕਰੀਆਂ ਦੀ ਨੌਲੇਜ ਉਹਨੂੰ। ਉਹ ਡੇਗ ਦੇ ਪੱਤੇ ਬਹੁਤ ਪਾਉਂਦਾ ਤੋੜ ਤੋੜ। ਕਹਿੰਦਾ ਮੈਨੂੰ ਦੋ ਟਾਹਣੀਆਂ। ਉਹ ਇੱਧਰ ਤੇ ਹੀ ਭਰ ਲਾ ਟੂਟੀ ਦੇ ਉਰੀ ਤੇ ਉੱਪਰ ਗਰਮੇ ਹੋ ਜਾਣਾ, ਉਹ ਗਰਮੇ ਹੋ ਜਾਣਾ ਉੱਪਰ।
ਮੋਟਰ ਤਾਂ ਚੱਲਦੀ, ਉੱਥੇ ਤੇ ਤਾਰ ਕੇ ਭਰ ਲੈਣੀ ਆਪਾਂ ਨੇ।
ਉਹ ਤੂੰ ਉਰੇ ਤੇ ਭਰ ਲੈ ਹੁਣ, ਉੱਥੇ ਮੋਟਰ ਚੱਕੀ ਫਿਰੂਗਾ। ਰੋਟਾਵੇਟਰ ਪਾਓ,
ਉਹ ਭਰ ਲੈਣੀ।
ਚਲੋ ਰੋਟਾਵੇਟਰ ਪਾਓ।